ਵੈਸੇ ਤਾਂ ਸਾਰੇ ਸ਼ਹਿਰ ਵਿੱਚ ਹੀ ਕੂੜੇ ਦੇ ਢੇਰ ਲੱਗੇ ਹੋਏ ਹਨ, ਪਰ ਸਾਡੀ ਟੀਮ ਵੱਲੋਂ ਬਟਾਲਾ ਰੋਡ ਪਿੱਲਰ ਨੰਬਰ 34 ਦਾ ਦੌਰਾ ਕੀਤਾ, ਜਿੱਥੇ ਕੂੜੇ ਦਾ ਅੰਬਾਰ ਲੱਗਿਆ ਹੋਇਆ ਹੈ। ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਸਮਾਜ ਸੇਵਕ ਬਾਲਕ੍ਰਿਸ਼ਨ ਸ਼ਰਮਾ ਨੇ ਆਖਿਆ ਕਿ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ, ਤਾਂ ਜੋ ਸ਼ਹਿਰ ਨੂੰ ਸਾਫ਼ ਸੁਥਰਾ ਤੇ ਸੁੰਦਰ ਬਣਾਇਆ ਜਾ ਸਕੇ, ਕਿਉਂਕਿ ਇਹ ਮਸਲਾ ਸ਼ਹਿਰ ਵਾਸੀਆਂ ਦੀ ਸਿਹਤ ਨਾਲ ਜੁੜਿਆ ਹੋਇਆ ਹੈ ਤੇ ਇਸ ਤੇ ਲਾਪਰਵਾਹੀ ਨਹੀਂ ਵਰਤੀ ਜਾ ਸਕਦੀ।
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਤੇ ਜਿੱਥੇ ਕੂੜੇ ਦੇ ਢੇਰ ਲੱਗੇ ਹੋਏ ਨੇ, ਉੱਥੇ ਹੀ ਉਹਨਾਂ ਕੂੜੇ ਦੇ ਢੇਰਾਂ ਕਾਰਨ ਲੋਕ ਪਰੇਸ਼ਾਨ ਨੇ। ਅਸੀਂ ਇਸ ਵਕਤ ਬਟਾਲਾ ਰੋਡ ਪਿੱਲਰ ਨੰਬਰ 34 ਦੇ ਨਜ਼ਦੀਕ ਖੜੇ ਹਾਂ ਤੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਕੂੜੇ ਦੇ ਢੇਰ ਲੱਗੇ ਹੋਏ ਨੇ। ਸੋ ਨਗਰ ਨਿਗਮ ਵੱਲੋਂ ਵੱਡੇ ਵੱਡੇ ਦਾਅਵੇ ਤਾਂ ਕਰ ਦਿੱਤੇ ਜਾਂਦੇ ਨੇ, ਪਰ ਉਹਨਾਂ ਵਾਅਦਿਆਂ ਨੂੰ ਜਿਹੜਾ ਹੈ ਉਹ ਪੂਰਾ ਨਹੀਂ ਕੀਤਾ ਜਾਂਦਾ। ਵਾਅਦਿਆਂ ਦੀ ਕਹਿ ਸਕਦੇ ਹਾਂ ਕਿ ਫੂਕ ਨਿਕਲ ਜਾਂਦੀ ਹੈ ਇਹੋ ਜਿਹੇ ਕੂੜੇ ਦੇ ਢੇਰ ਦੇਖ ਕੇ। ਸਾਡੇ ਨਾਲ ਮੌਜੂਦ ਨੇ ਸਮਾਜ ਸੇਵਕ ਬਾਲਕ੍ਰਿਸ਼ਨ ਸ਼ਰਮਾ, ਜੋ ਹਰ ਮੁੱਦੇ ਤੇ ਬੇਬਾਕੀ ਨਾਲ ਬੋਲਦੇ ਨੇ, ਤੇ ਉਹਨਾਂ ਨਾਲ ਗੱਲ ਕਰਦੇ ਹਾਂ। ਸ਼ਰਮਾ ਜੀ, ਕੀ ਹਾਲਾਤ ਬਣੇ ਪਏ ਨੇ ਅੰਮ੍ਰਿਤਸਰ ਸ਼ਹਿਰ ਦੇ ਕੂੜੇ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਕੋਈ ਵੀ ਸ਼ਹਿਰ ਨੂੰ, ਸ਼ਹਿਰ ਦੇ ਨਾਗਰਿਕਾਂ ਨੂੰ ਜਿੱਥੇ ਵੀ ਕਿਤੇ ਮੁਸ਼ਕਲ ਆਉਂਦੀ ਹੈ, ਚਾਹੇ ਉਹ ਬੈਰੀਕੇਡ ਦੀ ਮੁਸ਼ਕਲ ਆ ਰਹੀ ਹੈ ਰਾਤ ਭਰ ਦੀ, ਜਾਂ ਹੁਣ ਤੁਸੀਂ ਦੇਖਿਆ ਵੀ ਮੁੱਦਾ ਤੁਸੀਂ ਕਾਫੀ ਸਮੇਂ ਤੋਂ ਜਿਹੜਾ ਹੈ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ Fastway ਚੈਨਲ ਜਿੰਨਾ ਕੰਮ ਕਰ ਰਿਹਾ, ਉਹਦੇ ਹਿਸਾਬ ਨਾਲ ਜੋ ਕੁਝ ਸਰਕਾਰਾਂ ਦੀ ਨਜ਼ਰਾਂ 'ਚ ਨਹੀਂ ਹੈ, Fastway ਚੈਨਲ ਲਗਾਤਾਰ ਉਹਨਾਂ ਨੂੰ ਦਿਖਾ ਰਿਹਾ ਹੈ ਕਿ ਤੁਹਾਡੀਆਂ ਕਮੀਆਂ ਜਿਹੜੀਆਂ ਲੋਕ ਮਹਿਸੂਸ ਕਰ ਰਹੇ ਨੇ ਔਰ ਲੋਕ ਪਰੇਸ਼ਾਨ ਨੇ। ਇਸ ਵੇਲੇ ਨਿਊਜ਼ ਵਿੱਚ ਦੇਖਣਾ ਨੂੰ ਮਿਲਦਾ ਹੈ ਰੋਜ਼, ਆਮ ਲੋਕਾਂ ਨੂੰ ਜਦੋਂ ਪਤਾ ਲੱਗ ਰਿਹਾ ਤੇ ਸਾਡੀ ਸਰਕਾਰਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਇੱਥੇ ਸਾਨੂੰ ਕਮੀ ਦਿਖਾਈ ਜਾ ਰਹੀ ਹੈ, ਅਸੀਂ ਉਹਨੂੰ ਹੱਲ ਕਰੀਏ। ਤੋ ਵੱਡੇ ਵੱਡੇ ਤਨਖਾਹਾਂ ਲੈਣ ਵਾਲੇ ਬੈਠੇ ਨੇ, ਕਿਉਂਕਿ ਤਨਖਾਹਾਂ ਦਾ ਜਿਹੜਾ ਜ਼ਿੰਮਾ ਹੈ ਇਹ ਪਬਲਿਕ ਕੋਲ ਹੈ। ਤੋ ਜਿੱਥੇ ਆਪਾਂ ਕਈ ਵਾਰੀ ਕਹਿੰਦੇ ਆ ਜੀ ਤੇ ਕੋਈ ਕਿਸੇ ਦਾ ਕੰਮ ਨਹੀਂ ਚੱਲਿਆ ਤਾਂ ਟੈਕਸ ਨਹੀਂ ਦਿੱਤਾ ਜੀ, ਉਹਦੀ ਦੁਕਾਨਾਂ ਸੀਲ ਕਰ ਦਿਓ ਜੀ, ਪਰ ਇੱਧਰ ਵੀ ਜਿਹੜਾ ਧਿਆਨ ਦੇਣਾ ਚਾਹੀਦਾ। ਲਗਾਤਾਰ ਤੁਹਾਨੂੰ Fastway ਚੈਨਲ ਦਿਖਾ ਰਿਹਾ ਹੈ ਔਰ ਰੋਜ਼ ਦਿਖਾ ਰਿਹਾ ਕੋਈ ਨਾ ਕੋਈ ਕਮੀਆਂ ਜਿੰਨੀਆਂ ਵੀ, ਚਾਹੇ ਉਹ ਪਸ਼ੂਆਂ ਬਾਰੇ ਹੈ, ਚਾਹੇ ਉਹ ਟ੍ਰੈਫਿਕ ਬਾਰੇ ਹੈ, ਚਾਹੇ ਉਹ ਕੂੜਾ। ਹੁਣ ਤੁਸੀਂ ਦੇਖ ਸਕਦੇ ਹੋ ਸ਼ਹਿਰ ਦੇ ਵਿੱਚ ਇੰਨੇ ਕੁ ਹਾਲਾਤ ਮਾੜੇ ਹੋ ਚੁੱਕੇ ਨੇ, ਬਿਮਾਰੀਆਂ ਦਾ ਪੂਰਾ ਪੂਰਾ ਡਰ ਹੈ। ਤਾਂ ਮੈਂ ਸਰਕਾਰ ਨੂੰ ਚਾਹਾਂਗਾ ਕਿ ਜਿੱਥੇ ਆਪਾਂ ਆਪਣੀ ਜ਼ਿੰਮੇਵਾਰੀਆਂ ਨੂੰ ਲੈ ਕੇ, ਵੋਟ ਲੈ ਕੇ ਲੋਕਾਂ ਦਾ ਖਲੋਈਦਾ ਹੈ, ਤਾਂ ਉਹਦੇ ਨਾਲ ਜ਼ਿੰਮੇਵਾਰੀਆਂ ਨੂੰ ਵੀ ਆਪਣੀਆਂ ਨੂੰ ਸਮਝਣਾ ਵੀ ਆਪਾਂ ਕਿਹੜੇ ਕੰਮ ਲਈ ਆਏ ਆ। ਸਰਕਾਰ ਸਾਨੂੰ ਤਨਖਾਹਾਂ ਭਰਨ ਡਈ ਹੈ ਔਰ ਤੁਹਾਨੂੰ ਜੇ ਕਹੀਏ ਕਿ ਨਹੀਂ, ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕਿ ਚੈਨਲ ਰਾਹੀਂ ਲਗਾਤਾਰ ਹੀ ਤੁਹਾਨੂੰ ਦਿਖਾਇਆ ਜਾ ਰਿਹਾ, ਇਹਦੇ ਬਾਵਜੂਦ ਜਿਹੜਾ ਇੰਨਾ ਕੁ ਮਾੜਾ ਹਾਲਾਤ ਹੋ ਚੁੱਕੇ ਨੇ, ਕਿ ਬਿਮਾਰੀਆਂ ਦਾ ਡਰ ਜਿਹੜਾ ਹੈ, ਉਹ ਲੋਕਾਂ ਦੇ ਸਿਰਾਂ ਤੇ ਮੰਡਰਾ ਰਿਹਾ, ਬੱਚੇ ਬਿਮਾਰ ਹੋ ਰਹੇ ਨੇ। ਮੈਂ ਚਾਹਾਂਗਾ ਕਿ ਜਿਸ ਤਰ੍ਹਾਂ ਤੁਹਾਨੂੰ Fastway ਚੈਨਲ ਲਗਾਤਾਰ ਦਿਖਾ ਰਿਹਾ, ਉਸ ਤਰੀਕੇ ਨਾਲ ਤੁਹਾਨੂੰ ਚਾਹੀਦਾ ਵੀ ਜਿੱਥੇ ਜਿੱਥੇ ਕੂੜਿਆਂ ਦਾ ਡੰਪ ਬਣਦਾ ਜਾ ਰਿਹਾ, ਇਹ ਘਟਣਾ ਤੇ ਹੈ ਨਹੀਂ ਹੈ, ਇਹ ਵੱਧਦਾ ਜਾਣਾ। ਸੋ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਇਹਨੂੰ ਫਟਾਫਟ ਜਿਹੜਾ ਹੈ ਕੂੜਾ ਚੁੱਕਿਆ ਜਾਵੇ ਤੇ ਲੋਕਾਂ ਨੂੰ ਨਿਜਾਤ ਦਿੱਤੀ ਜਾਵੇ।
ਸੋ ਮੋਟੀਆਂ-ਮੋਟੀਆਂ ਤਨਖਾਹਾਂ ਲੈ ਰਹੇ ਨੇ ਅਧਿਕਾਰੀ ਤੇ ਕੰਮ ਨਾ ਦੇ ਬਰਾਬਰ ਹੈ, ਤੇ ਜ਼ਿੰਮੇਵਾਰੀ ਜਿਹੜੀ ਹੈ ਉਹ ਅਧਿਕਾਰੀਆਂ ਨੂੰ, ਨਗਰ ਨਿਗਮ ਦਿਆਂ ਨੂੰ ਸਮਝਣੀ ਪਵੇਗੀ, ਤਾਂ ਜੋ ਸ਼ਹਿਰ ਨੂੰ ਸਾਫ਼ ਸੁਥਰਾ ਕੀਤਾ ਜਾਵੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।